ਦੇਸ਼ ਲਈ ਕੁਰਬਾਨ ਹੋਏ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਤੇ ਉਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਹੈਗੀਆਂ ਹਮੇਸ਼ਾ ਯਾਦ ਰੱਖਣੀਆਂ ਵਾਸਤੇ ਕੋਈ ਨਾ ਕੋਈ ਸਰਕਾਰਾਂ ਨੂੰ ਵੀ ਇਸ ਦਾ ਉਪਰਾਲਾ ਕਰਨਾ ਚਾਹੀਦਾ। ਤੇ ਗੱਲ ਕਰੀਏ moga ਦੀ, moga ਦੇ ਚੜਿੱਕ ਪਿੰਡ ਦੇ ਕੁਲਵੰਤ ਸਿੰਘ ਜੋ ਕਿ ਵੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪੂੰਛ ਇਲਾਕੇ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ। ਅੱਜ ਅਸੀਂ ਉਹਨਾਂ ਦੇ ਪਿੰਡ ਚੜਿੱਕ ਵਿਖੇ ਪਹੁੰਚੇ ਹਾਂ ਤੇ ਉਹਨਾਂ ਦੇ ਜਿਹੜੇ ਹੈਗੇ ਯਾਦਗਾਰ ਜਿਹੜੇ ਬੁੱਤ ਉੱਥੇ ਲਗਾਏ ਗਏ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੇ ਉਹਨਾਂ ਦੇ ਫਾਦਰ ਉਹ ਵੀ ਫੌਜ ਦੇ ਵਿੱਚ ਸੀ ਅਤੇ ਉਹ ਵੀ ਸ਼ਹੀਦ ਹੋਏ ਸੀ। ਉਹਨਾਂ ਦੋਨਾਂ ਨੂੰ ਯਾਦ ਕਰਦੇ ਹੋਏ ਜਿਹੜੇ ਪਿੰਡ ਦੇ ਵਿੱਚ ਉਹਨਾਂ ਦੀ ਯਾਦਗਾਰੀ ਜਿਹੜੀ ਹੈ ਤਸਵੀਰਾਂ ਲਗਾਈਆਂ ਗਈਆਂ ਹੈਗੀਆਂ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਖੜ੍ਹੇ ਆ ਤੇ ਉਹਨਾਂ ਦੇ ਜਿਹੜੇ ਪਿੰਡ ਵਾਸੀ ਵੀ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੇ ਇੱਥੇ ਪਿੰਡ ਵਾਸੀ ਪਹੁੰਚੇ ਆ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜੀ ਉਹਨਾਂ ਦੀ ਜਿਹੜੀ ਸ਼ਹੀਦੀ ਆ, ਉਹਨਾਂ ਨੂੰ ਜਿਹੜਾ ਹੈਗਾ ਸਨਮਾਨ ਵੀ ਦਿੱਤਾ ਗਿਆ। ਸ਼ਹੀਦੀ ਉਹਨਾਂ ਨੂੰ ਜਿਹੜਾ ਇਸ ਵੇਲੇ ਸੈਨਾ ਮੈਡਲ ਨਾਲ ਜਿਹੜਾ ਸਨਮਾਨ ਕੀਤਾ ਗਿਆ ਦਿੱਲੀ ਦੇ ਵਿੱਚ, ਤੇ ਇਸ ਕਰਕੇ ਅਸੀਂ ਉਹਨਾਂ ਦੇ ਪਿੰਡ ਚੜਿੱਕ ਵਿਖੇ ਪਹੁੰਚੇ ਤੇ ਉਹਨਾਂ ਪਰਿਵਾਰਕ ਮੈਂਬਰ ਨਾਲ ਗੱਲ ਕਰਦੇ ਆ। ਤੁਹਾਡਾ ਬੇਟਾ ਕੁਲਵੰਤ ਸਿੰਘ ਸ਼ਹੀਦ ਹੋਇਆ ਸੀ, ਤੁਹਾਡੇ ਪਤੀ ਵੀ ਸ਼ਹੀਦ ਹੋਏ ਸੀ, ਤੇ ਤੁਹਾਨੂੰ ਜਿਹੜਾ ਹੈਗਾ ਸਰਕਾਰਾਂ ਵੱਲੋਂ ਕੁਛ ਦਿੱਤਾ ਗਿਆ ਤੇ ਕੀ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ ਉਹਨਾਂ ਸ਼ਹੀਦੀ ਨੂੰ ਲੈ ਕੇ?
ਹਾਂਜੀ। ਸਾਨੂੰ ਸਾਢੇ ਬਾਰਾਂ ਲੱਖ ਰੁਪਈਏ ਦਿੱਤਾ ਬਸ, ਬਸ ਹੋਰ ਕੋਈ ਨਹੀਂ ਦਿੱਤਾ।
ਅੱਛਾ ਜੀ।
ਹਾਂਜੀ।
ਤੇ ਜੇ ਗੱਲ ਕਰੀਏ ਜਿਹੜਾ ਉਹਨਾਂ ਨੂੰ ਸੈਨਾ ਮੈਡਲ ਮਿਲਿਆ ਹੈਗਾ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਹੈਗਾ ਸੈਨਾ ਮੈਡਲ ਜਿਹੜਾ ਦਿੱਤਾ ਉਹਨਾਂ ਨੇ?
ਸੈਨਾ ਮੈਡਲ ਮਿਲਿਆ ਹਜੇ ਤਾਂ ਜਿੰਨਾ ਚਿਰ ਹਜੇ ਮੇਰੇ ਕੋਲੇ ਨਹੀਂ ਕੁਛ ਆਉਂਦਾ, ਉਨਾ ਚਿਰ ਮੇਰੇ ਭਾ ਦਾ ਹਜੇ ਨਹੀਂ ਕੁਛ।
ਹਾਂ, ਪਿੱਛੇ ਜਿਹੇ ਜਦੋਂ ਕੁਲਵੰਤ ਸਿੰਘ ਜੀ ਡੈਥ ਸ਼ਹੀਦ ਹੋਏ ਸੀਗੇ ਤੇ ਇੱਥੇ ਭਗਵੰਤ ਮਾਨ ਜੀ ਵੀ ਆਏ ਸੀ, ਕਰੋੜ ਰੁਪਏ ਦਾ ਚੈੱਕ ਵੀ ਦੇ ਕੇ ਗਏ ਸੀ ਤੁਹਾਨੂੰ,
ਹਾਂਜੀ। ਹਾਂਜੀ, ਦੇ ਕੇ ਗਏ ਆ ਜੀ, ਦੇ ਕੇ ਗਏ ਆ।
ਤੇ ਉਹ 'ਚ ਵੀ ਤੁਹਾਨੂੰ ਮਿਲਿਆ ਜੀ ਕੁਛ?
ਉਹਦੇ ਵਿੱਚੋਂ ਮੈਨੂੰ ਚਾਲੀ ਲੱਖ ਰੁਪਈਆ ਮਿਲਿਆ ਜੀ।
ਜੇ ਗੱਲ ਕਰੀਏ ਆਪਾਂ ਸ਼ਹੀਦਾਂ ਦੀ ਗੱਲ ਕਰੀਏ, ਯਾਦ ਕਰਦੇ ਆ ਸ਼ਹੀਦਾਂ ਦਾ ਜਿਹੜਾ ਇੱਕ ਬਹੁਤ ਵੱਡਾ ਰੁਤਬਾ ਵੱਡਾ ਰੁਤਬਾ ਹੁੰਦਾ। ਤੁਹਾਡੇ ਪਤੀ ਵੀ, ਤੁਹਾਡਾ ਬੇਟਾ ਵੀ ਸ਼ਹੀਦ ਹੋਏ ਆ, ਤੁਸੀਂ ਕਿਸ ਤਰ੍ਹਾਂ ਮਾਣ ਮਹਿਸੂਸ ਕਰਦੇ ਹੋ?
ਹਾਂਜੀ। ਮੈਨੂੰ ਬਹੁਤ ਵੱਡਾ ਮਹਿਸੂਸ ਆ ਜੀ। ਮੈਂ ਇਸੇ ਰਾਹ ਇੱਕ ਰਾਹ ਹੀ ਮੈਂ ਪਿਓ ਪੁੱਤਾਂ ਨੂੰ ਤੋਰ ਲਿਆ। ਐਦੂ ਵੱਡਾ ਦੁੱਖ ਹੋਰ ਦੱਸੋ ਕਿਹੜਾ ਜੀ? ਬਹੁਤ ਦੁੱਖ ਵੱਡਾ ਹੈ ਜੀ ਇਹਨਾਂ ਦਾ ਮੈਨੂੰ ਪਿਓ ਪੁੱਤਾਂ ਦਾ। ਨਾਲ ਤਾਂ ਤੜਕੇ ਆ ਕੇ ਮੈਂ ਸੇਵਾ ਕਰਦੀ ਹਾਂ, ਨਾਲੇ ਮੈਂ ਇਹਨਾਂ ਦੇ ਕੋਲੇ ਰੋ ਕੇ ਜਾਂਦੀ ਹਾਂ ਵੀ ਮੈਨੂੰ ਤੁਸੀਂ ਧੱਕਿਆ ਜੋਗੀ ਛੱਡ ਗਏ ਮੈਨੂੰ। ਇੱਕ ਮੈਂ ਇੱਕ ਮੇਰੀ ਜਾਨ ਆ ਤੁਰੀ ਫਿਰਦੀ, ਪਰ ਮੇਰਾ ਹਾਲ ਕੋਈ ਨਹੀਂ।
ਜੀ ਜੇ ਅਗਰ ਦੇਖੀਏ ਦੇਸ਼ ਵਾਸਤੇ ਕੁਰਬਾਨੀ ਦੇਣਾ ਬਹੁਤ ਵੱਡਾ ਮਾਣ ਵਾਲੀ ਗੱਲ ਹੁੰਦੀ ਹੈ।
ਮਾਣ ਆ ਜੀ, ਹਾਂਜੀ, ਪੂਰਾ ਐਂ ਜੀ ਮਾਣ ਆ ਜੀ।
ਬਿਲਕੁਲ ਜੀ। ਤੇ ਤੁਸੀਂ ਵੀ ਆਪਣੇ ਦਿਲ ਦੇ ਉੱਪਰ ਪੱਥਰ ਰੱਖ ਕੇ ਪੁੱਤ ਨੂੰ ਵਸੇ ਵਸੇ
ਪੱਥਰ ਰੱਖ ਕੇ ਪੁੱਤ ਨੂੰ ਵੀ ਮੈਂ ਉਸੇ, ਪਹਿਲਾਂ ਤਾਂ ਪਿਓ ਸ਼ਹੀਦ ਹੋ ਗਿਆ ਸੀਗਾ, ਫਿਰ ਵੀ ਮੈਂ ਪੱਥਰ ਆਪਦਾ ਜਿਗਰਾ ਵੱਡਾ ਕਰਕੇ ਮੈਂ ਪੁੱਤ ਨੂੰ ਇਸੇ ਡਿਊਟੀ 'ਤੇ ਪੁੱਤ ਨੂੰ ਚੜ੍ਹਾ ਤਾ ਜੀ।
ਦੇਸ਼ ਦੀ ਰਾਖੀ ਵਾਸਤੇ ਚੌਵੀ ਘੰਟੇ ਆਪਣੀ ਜਾਨ ਤਲੀ ਤੇ ਰੱਖਦੇ ਹੈਗੇ ਆ। ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ ਜਿਹੜੇ ਸ਼ਹੀਦ ਆਰਮੀ ਫੌਜੀ ਜਿਹੜੇ ਇਸ ਵੇਲੇ ਵੀ ਉੱਥੇ ਸਰਹੱਦਾਂ ਦੇ ਉੱਪਰ ਖੜੇ ਨੇ ਜੀ?
ਸੂਰਮੇ ਸੀ ਜੀ, ਪੂਰੇ ਸੂਰਮੇ ਸੀ ਮੇਰੇ ਦੋਵਾਂ ਦੀ ਪਿਓ ਪੁੱਤਾਂ ਦੀ।
ਸੂਰਮੇ ਸੀਗੇ।
ਬਿਲਕੁਲ ਜੀ, ਇੱਕ ਜਿਹੜਾ ਮਾਂ ਦਾ ਜਿਹੜਾ ਕਲੇਜਾ ਹੈਗਾ, ਤੁਸੀਂ ਦੇਖ ਸਕਦੇ ਹੋ ਪੁੱਤਾਂ ਵਾਸਤੇ ਕਿਹੜਾ ਹੁੰਦਾ, ਜਿਹੜਾ ਇਸ ਮੌਕੇ ਜਿਹੜਾ ਉਹਨਾਂ ਨੂੰ ਜਿਹੜਾ ਤੁਰ ਵੀ ਜਾਣਾ ਤੇ ਦਿਲ ਨੂੰ ਸੰਭਾਲਣਾ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਪਿੰਡ ਦੇ ਜਿਹੜੇ ਮੋਹਤਬਰ ਵੀ ਇੱਥੇ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਕ ਪਿੰਡ ਦੇ ਵਿੱਚ ਮਾਣ ਵਾਲੀ ਗੱਲ ਹੈ ਕਿ ਦੋ ਸ਼ਹੀਦ ਹੋਏ ਆ ਔਰ ਪਿੰਡ ਦਾ ਨਾਮ ਜਿਹੜਾ ਰੋਸ਼ਨ ਕੀਤਾ ਤੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਉਹਨੂੰ ਸੈਨਾ ਮੈਡਲ ਨਾਲ ਵੀ ਜਿੱਤਾ ਦਿੱਤਾ ਗਿਆ। ਤੁਸੀਂ ਕਹਿਣਾ ਚਾਹੋਗੇ?
ਮੈਂ ਜੀ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਕਰਦਾ, ਕਿਉਂਕਿ ਪਹਿਲਾਂ ਜਦੋਂ ਇਹ ਸ਼ਹੀਦ ਹੋਏ ਉਦੋਂ ਹੀ ਪੱਤਰਕਾਰ ਆਏ, ਬਾਕੀ ਹੁਣ ਵੀ ਵੇਖਣਾ ਵੀ ਤਰ੍ਹਾਂ ਦੀ ਤਰ੍ਹਾਂ ਖਬਰ ਲਾਉਂਦੇ ਆ, ਬਿਲਕੁਲ ਸੁੱਚੀ ਸਮੁੱਚੀ ਖਬਰ ਹੁੰਦੀ ਹੈ ਤੁਹਾਡੀ, ਇਹ ਬਹੁਤ ਮਾਣ ਵਾਲੀ ਗੱਲ ਹੈ ਪਹਿਲੀ ਗੱਲ। ਬਾਕੀ ਜਿਹੜਾ ਸਾਡਾ ਪਿੰਡ ਹੈ ਜੀ, ਸ਼ਹੀਦਾਂ ਦਾ ਪਿੰਡ ਹੈ, ਕਿਉਂਕਿ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਦੋ ਬਣੇ ਆ, ਉਹ ਵੀ ਸ਼ਹੀਦ ਬਾਬਾ ਅਕਸਾਲ ਸਿੰਘ ਦੇ ਨਾਂ 'ਤੇ ਬਣੇ ਆ। ਉਹਨਾਂ ਨੇ ਪੂਰੀ ਲੜਾਈ ਕਰਕੇ ਪੂਰੀ ਆਪ ਆਪ ਦੀ ਅਖੀਰਲੀ ਮਤਲਬ ਜਦੋਂ ਸ਼ਹੀਦ ਹੋਏ ਇੱਥੇ ਹੋ ਗਏ ਤਾਂ ਪਿੰਡ ਵੱਜਿਆ ਸੀਗਾ। ਉਸ ਤੋਂ ਬਾਅਦ ਸਾਡੇ ਰੁੜਕੀ ਵੀ ਇੱਕ ਸ਼ਹੀਦ ਹੈ, ਰੁੜਕੀ ਬੰਗਾਲ ਇੰਜੀਨੀਅਰ ਦੇ ਗਰੁੱਪ ਦੇ ਵਿੱਚ ਹੋਰ ਵੀ ਹੈ। ਉਸ ਤੋਂ ਬਾਅਦ ਲਖਵੀਰ ਸਿੰਘ ਹੈ, ਉਹ ਵੀ ਬਾਰਾਮੂਲਾ ਸ਼ਹੀਦ ਹੋਇਆ, ਸੈਨਾ ਮੈਡਲ ਆ ਉਹ ਵੀ। ਉਸ ਤੋਂ ਬਾਅਦ ਜੇ ਜੋ ਜਿੱਥੇ ਬੁੱਤ 'ਤੇ ਆਪਾਂ ਪਹੁੰਚੇ ਹਾਂ, ਇਹਨਾਂ ਦੇ ਪਿਤਾ ਪਹਿਲਾਂ ਤਰਾਨਵੇਂ ਦੇ ਵਿੱਚ ਜੋ ਕਿ ਕਾਰਗਲ ਦੇ ਵਿੱਚ ਸ਼ਹੀਦ ਹੋ ਗਏ ਸੀਗੇ, ਉਦੋਂ ਇਹਨਾਂ ਦੇ ਬੱਚੇ ਦੀ ਉਮਰ ਬਹੁਤ ਥੋੜ੍ਹੀ ਸੀਗੀ। ਇਹਨਾਂ ਦੀ ਮਾਤਾ ਨੇ ਕੁਲਵੰਤ ਸਿੰਘ ਨੂੰ ਪਾਲਿਆ, ਪੜ੍ਹਾਇਆ, ਪੜ੍ਹਾ ਕੇ ਉਸੇ ਕਹਿੰਦੀ ਵੀ ਮੈਂ ਉਹ ਸ਼ਹੀਦ ਹੋ ਗਿਆ, ਤੂੰ ਘੱਟੋ ਘੱਟ ਉਹਦਾ ਬਦਲਾ ਲੈ। ਫੌਜ ਦੇ ਵਿੱਚ ਭਰਤੀ ਕਰਾਇਆ, ਫੌਜ 'ਚ ਭਰਤੀ ਕਰਾਇਆ ਤਾਂ ਉੱਥੇ ਆਰ ਆਰ ਦੇ ਵਿੱਚ ਭਰਤੀ ਹੋ ਕੇ ਗਿਆ। ਉੱਥੇ ਕੀ ਹੈ, ਪਿਛਲੇ ਟਾਈਮ ਵਿਸਫੋਟ ਹੋਇਆ ਸੀਗਾ, ਯਾਨੀ ਸੇਮ ਜਿਵੇਂ ਕਿ ਅੱਗ ਲਾ ਦਈਏ ਗੰਨਾਂ ਦੇ ਨਾਲ, ਉਹਨਾਂ 'ਤੇ ਬਹੁਤ ਤਕੜਾ ਫਾਇਰ ਹੋਇਆ। ਪਰ ਫਿਰ ਵੀ ਇਹ ਇੰਨਾ ਦਿਲ ਦਾ ਪੱਕਾ ਆਦਮੀ ਸੀਗਾ, ਇਹਨੇ ਫਾਇਰ ਕਰਦੇ ਕਰਦੇ ਗੱਡੀ ਤੋਂ ਛਾਲ ਮਾਰਤੀ, ਥੱਲੇ ਪੱਥਰ ਸੀਗੇ, ਸਿਰ ਵੀ ਵੱਜ ਗਿਆ, ਫਿਰ ਵੀ ਲੜਦਾ ਰਿਹਾ, ਅਖੀਰ ਇਹਦਾ ਉੱਥੇ ਸ਼ਹੀਦੀ ਪ੍ਰਾਪਤ ਕਰ ਗਿਆ। ਸਾਡੇ ਪਿੰਡ ਨੂੰ ਮਾਣ ਬਹੁਤ ਹੈ। ਮਾਣ ਇਹ ਹੈ ਕਿ ਜਿਹੜੇ ਸ਼ਹੀਦੀ ਬੜੀ ਮੁਸ਼ਕਿਲ ਮਿਲਦੀ ਹੈ, ਪਰ ਇਹਨਾਂ ਨੇ ਪਿਓ ਪੁੱਤਾਂ ਨੇ ਜੋ ਸ਼ਹੀਦੀ ਲਈ ਹੈ ਉਹ ਰਹਿੰਦੀ ਦੁਨੀਆ ਤੱਕ ਨਾਂ ਰਹੂਗਾ। ਬਾਕੀ ਪਿੰਡ ਸਾਡੇ ਨੂੰ ਮਾਣ ਹੈ, ਸਾਡੇ ਪਿੰਡ ਦਾ ਨਾਂ ਰਹੂਗਾ। ਉਹ ਬਾਕੀ ਫਿਰ ਦੂਜੀ ਗੱਲ ਇਹ ਹੈ ਕਿ ਪਿਓ ਅਤੇ ਪੁੱਤ ਦਾ ਬੁੱਤ ਪੂਰੇ ਭਾਰਤ ਦੇ ਵਿੱਚ ਜਾਣੀ ਹੋ ਸਕਦਾ ਦੋ ਹੋਣ, ਚਾਰ ਹੋਣ, ਇਹ ਉਦੋਂ ਵੀ ਜ਼ਿਆਦਾ ਬਹੁਤ ਉੱਚੇ ਦਰਜੇ ਦੀ ਗੱਲ ਹੈ।
ਜੇ ਜਿਵੇਂ ਇਹਨਾਂ ਨੂੰ ਸੈਨਾ ਮੈਡਲ ਵੀ ਮਿਲਿਆ, ਇੰਡੀਆ ਗੇਟ ਦੇ ਵਿੱਚ ਇਹਨਾਂ ਪਿਓ ਪੁੱਤ ਦਾ ਨਾਮ ਵੀ ਜਿਹੜਾ ਉੱਥੇ ਦਰਜ ਕੀਤਾ ਗਿਆ ਹੈਗਾ।
ਹਾਂਜੀ, ਜਦੋਂ ਅਸੀਂ ਬਰਸੀ ਮਨਾਈ ਹੈ ਜੀ, ਉਦੋਂ ਸਾਨੂੰ ਪਤਾ ਲੱਗਾ ਸੀਗਾ ਵੀ ਸੈਨਾ ਮੈਡਲ ਇਹਨਾਂ ਨੂੰ ਮਨਜ਼ੂਰ ਹੋ ਗਿਆ। ਅਸੀਂ ਪੁੱਛਿਆ ਵੀ ਕਿਸ ਤਰ੍ਹਾਂ, ਉਹਨਾਂ ਦੱਸਿਆ ਵੀ ਇਹ ਲੈਸਨੈਕ ਸੀਗਾ, ਇਹ ਟੁਕੜੀ ਦੇ ਵਿੱਚ ਲੈਸਨੈਕ ਸੀਗਾ ਅਤੇ ਇਹਨਾਂ ਨੂੰ ਚੁਣਿਆ ਗਿਆ ਸੈਨਾ ਮੈਡਲ ਵਾਸਤੇ। ਪਿੱਛੇ ਚਿੱਠੀ ਵੀ ਆਈ ਸੀਗੀ, ਇਹਨਾਂ ਦੀ ਮਾਤਾ ਨੂੰ ਮੈਂ ਬੁਲਾਇਆ ਸੀਗਾ ਵੀ ਐਂ ਕਰਕੇ ਤੁਹਾਡੇ ਲੜਕੇ ਨੂੰ ਸੈਨਾ ਮੈਡਲ ਮਨਜ਼ੂਰ ਹੋ ਗਿਆ, ਅਤੇ ਇਹਨਾਂ ਨੂੰ ਪੁੱਛਿਆ ਵੀ ਪੈਸਾ ਧੇਲਾ ਉਹਦਾ ਕਿਵੇਂ ਦੇਣਾ। ਇਹਨਾਂ ਨੇ ਕਿਹਾ ਮਨ ਦਾ ਜਿਹੜਾ ਪੈਸਾ ਹੈ ਵੀ ਮੈਨੂੰ ਜ਼ਰੂਰਤ ਨਹੀਂ ਸਾਰੇ ਦੀ, ਅਤੇ ਉਹਨਾਂ ਮੇਰੇ ਜਿਹੜੇ ਪੋਤੇ ਪੋਤੀ ਆ ਉਹਨਾਂ ਨੂੰ ਦਿੱਤਾ ਜਾਵੇ, ਮੇਰੀ ਨੂੰਹ ਨੂੰ ਵੀ ਦਿੱਤਾ ਜਾਵੇ, ਜਿੰਨਾ ਮੈਨੂੰ ਦੇਣਾ ਦੇ ਦਿਓ, ਅਤੇ ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਇਹ ਸੈਨਾ ਮੈਡਲ ਬਹੁਤ ਵੱਡੀ ਇੱਕ ਸ਼ਹਾਦਤ ਦਾ ਆਲੇ ਦਰਜੇ ਦਾ ਮਾਣ ਹੈ ਜੋ ਕਿ ਦਿੱਤਾ ਗਿਆ।
ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਕਹਿੰਦੇ ਹੁੰਦੇ ਆ ਪਿੰਡ ਦਾ ਨਾਮ ਜਿੱਥੇ ਕਹਿੰਦੇ ਆਸੇ-ਪਾਸੇ ਨਾਲੋਂ ਤੇ ਪੂਰੇ ਦੇਸ਼ ਵਿੱਚ ਇਸ ਵੇਲੇ ਜਿਹੜਾ ਇੱਕ ਪਿੰਡ ਦਾ ਨਾਮ ਆ ਰਿਹਾ ਹੈਗਾ, ਤੁਹਾਡੇ ਪਿੰਡ ਨੂੰ ਕਿਸ ਤਰ੍ਹਾਂ ਮਾਣ ਮਹਿਸੂਸ ਹੋ ਰਿਹਾ?
ਮੈਂ ਸੂਬੇਦਾਰ ਬਖਸ਼ੀਸ਼ ਸਿੰਘ ਤੇਰ੍ਹਾਂ ਸਿੱਖ ਚੋਂ ਰਿਟਾਇਰ ਹਾਂ ਅਤੇ ਉਸ ਤੋਂ ਬਾਅਦ 'ਚ ਮੈਂ ਇੱਥੇ ਪਿੰਡ ਨੇ ਮੈਨੂੰ ਸੰਬੋਧਨ ਕਰਕੇ ਆਪਣੇ ਆਪ ਸਰਪੰਚ ਬਣਾਇਆ, ਉਹ ਵੀ ਮੈਨੂੰ ਮਾਣ ਹੈ। ਪਰ ਸਰਦਾਰ ਬਲਦੇਵ ਸਿੰਘ ਜੋ ਰਿਟਾਇਰ ਮੇਰੇ ਰਿਟਾਇਰ ਟਾਈਮ ਹੋਣ ਤੋਂ ਪਹਿਲਾਂ ਇਹ ਸ਼ਹੀਦ ਹੋ ਗਏ, ਮੈਨੂੰ ਬਹੁਤ ਵੱਡਾ ਮਾਣ ਹੈ ਕਿਉਂਕਿ ਉਹ ਮੇਰਾ ਸ਼ਾਗਿਰਦ ਸੀ, ਉਹਨੇ ਮੇਰੇ ਕੋਲ ਸੇਵਾ ਕੀਤੀ ਮੇਰੀ ਅਤੇ ਉਸ ਨੇ ਸ਼ਹੀਦੀ ਦਾ ਜਾਮ ਪੀਤਾ, ਜਦ ਕਿ ਮੈਂ ਸ਼ਹੀਦੀ ਦਾ ਜਾਮ ਨਹੀਂ ਪੀ ਸਕਿਆ। ਮੈਂ ਬਹੁਤ ਵੱਡੇ ਯੋਧੇ ਸੀ ਸ਼੍ਰੀਲੰਕਾ 'ਚ, ਉੱਥੋਂ ਬਚ ਕੇ ਆਇਆ ਹਾਂ। ਉਹ ਤੋਂ ਬਾਅਦ 'ਚ ਇਹ ਲੜਕਾ ਤਿਆਰ ਕੀਤਾ ਗਿਆ ਕੁਲਵੰਤ ਸਿੰਘ, ਔਰ ਕੁਲਵੰਤ ਸਿੰਘ ਪਾਲਣ ਪੋਸ਼ਣ ਤੋਂ ਬਾਅਦ 'ਚ ਉਸੇ ਜਗ੍ਹਾ 'ਤੇ ਹੀ ਇਹਨੂੰ ਜਗ੍ਹਾ ਮਿਲ ਗਈ। ਚਲੋ ਚੰਗੀ ਗੱਲ ਆ, ਪਰਮਾਤਮਾ ਦੀ ਕਿਰਪਾ ਹੋਈ। ਮੈਂ ਉਸ ਗਰੁੱਪ ਦਾ ਵੀ ਬਹੁਤ ਮਾਣ ਕਰਦਾ ਕਿਉਂਕਿ ਸਿੱਖਾਂ ਲਈ ਗਰੁੱਪ ਦਾ ਇਹ ਯੋਧੇ ਦੋਨੇ, ਇਹ ਸ਼ਹੀਦੀ ਪਰਿਵਾਰ ਕਹਾਉਣ ਵਾਲੇ ਆ ਔਰ ਦੋਨੇ ਪਰਿਵਾਰ ਵਧੀਆ। ਪਰ ਕੁਲਵੰਤ ਸਿੰਘ ਨੇ ਜੋ ਆਪਣੇ ਪਿਤਾ ਦੇ ਨਾਮ 'ਤੇ ਉੱਤੇ ਦੋਹਰੀ ਮੋਹਰ ਲਾਈ ਹੈ, ਉਹ ਮੈਨੂੰ ਗਰਵ ਹੈ। ਅਤੇ ਸਾਥ ਹੀ ਜੋ ਇਹਨੂੰ ਸੈਨਾ ਮੈਡਲ ਮਿਲਿਆ, ਇਹ ਵੀ ਮੈਨੂੰ ਬਹੁਤ ਜ਼ਿਆਦਾ ਗਰਵ ਆ। ਮੈਨੂੰ ਪਿੰਡ ਦੇ ਅਤੇ ਮੈਨੂੰ ਸ਼ਹਿਰ ਦੇ, ਮੇਰੇ ਪੰਜਾਬ ਇਲਾਕੇ ਦੇ ਵਿੱਚ ਸ਼ਾਇਦ ਮਾਂ ਪਿਓ ਪੁੱਤ ਕੋਈ ਵਿਰਲਾ ਹੀ ਹੋਊਗਾ। ਇਹ ਸਾਨੂੰ ਮਾਣ ਹੈ ਕਿ ਇਹਨਾਂ ਦੋਨਾਂ ਨੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਹੈ, ਲੋਕਾਂ ਦੀ ਖਾਤਰ ਕੁਰਬਾਨੀ ਦਿੱਤੀ ਹੈ। ਲੋਕਾਂ ਨੂੰ ਵੀ ਇਸ ਦਾ ਮਾਣ ਕਰਨਾ ਚਾਹੀਦਾ, ਸ਼ਹੀਦਾਂ ਦੀ ਇੱਜ਼ਤ ਕਰਨੀ ਚਾਹੀਦੀ, ਪਰਿਵਾਰਾਂ ਦੀ ਇੱਜ਼ਤ ਕਰਨੀ ਚਾਹੀਦੀ। ਸਭ ਤੋਂ ਜ਼ਿਆਦਾ ਮੈਂ ਤੁਹਾਡੇ ਪੱਤਰਕਾਰਾਂ ਦੀ ਵੀ ਸਤਿਕਾਰ ਕਰਦਾ ਕਿਉਂਕਿ ਆਪ ਦਿਨ ਬ ਦਿਨ ਮੌਕੇ ਮੌਕੇ ਆਪ ਸੱਚੀ ਅਤੇ ਸੁੱਚੀ ਖਬਰ ਲਾਉਂਦੇ। ਪਰ ਇੱਕ ਗੱਲ ਜ਼ਰੂਰ ਮੈਂ ਕਹੂੰਗਾ ਕਿ ਲੜਕੇ ਦੀ ਮਾਤਾ ਜੋ, ਉਹ ਤਾਂ ਸਟੈਚੂ ਦੀ ਲਾਉਣ ਵਿੱਚ ਕੋਈ ਕਮੀ ਨਹੀਂ ਛੱਡੀ, ਉਹਨੇ ਸੇਵਾ ਪੂਰੀ ਕਰ ਰਹੀ। ਪਰ ਜਿਹੜੀ ਨੂੰਹ ਰਾਣੀ ਹੈ ਕੁਲਵੰਤ ਸਿੰਘ ਦੇ ਘਰ ਵਾਲੀ, ਉਹਨੇ ਕੋਈ ਵੀ ਇਹਦੇ ਵਿੱਚ ਯੋਗਦਾਨ ਨਹੀਂ ਪਾਇਆ। ਅਸੀਂ ਕਹਾਂਗੇ ਕਿ ਜਿਸ ਇਨਸਾਨ ਨੇ ਆਪਣੇ ਆਪ ਨੂੰ ਕੁਰਬਾਨ ਕਰਕੇ ਪਿੱਛੇ ਰਹਿਣ ਵਾਲੇ ਪਰਿਵਾਰ ਨੂੰ ਸਾਰਾ ਕੁਝ ਦੇ ਦਿੱਤਾ ਹੈ, ਸਾਨੂੰ ਇਹ ਵੀ ਮਾਣ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਦੀ ਇੱਜ਼ਤ ਕਰੀਏ ਅਤੇ ਇੱਜ਼ਤ ਕਰਨਾ ਬਣਦਾ ਹੈ। ਇਹ ਮੇਰੀ ਅਰਜ਼ ਹੈ, ਗੁਜ਼ਾਰਿਸ਼ ਹੈ। ਔਰ ਉਸ ਤੋਂ ਬਾਅਦ ਉਹ ਲੜਕੀ ਨੂੰ ਪਤਾ ਲੱਗਾ ਕਿ ਨੌਕਰੀ ਵੀ ਮਿਲ ਚੁੱਕੀ ਹੈ ਬਦੌਲਤ ਕੁਲਵੰਤ ਸਿੰਘ ਦੀ, ਬਦੌਲਤ ਬਲਦੇਵ ਸਿੰਘ ਦੀ। ਅਗਰ ਬਲਦੇਵ ਸਿੰਘ ਫੌਜ 'ਚ ਸੀ ਤਾਂ ਉਹਨਾਂ ਨੇ ਵੀ ਇਹ ਸੋਚ ਵਿਚਾਰ ਕੀਤੀ ਕਿ ਮੈਂ ਆਪਣੇ ਬੱਚੇ ਨੂੰ ਚੰਗਾ ਪੜ੍ਹਾ ਕੇ ਆਪਣੀ ਜਗ੍ਹਾ 'ਤੇ ਭੇਜੂੰ। ਉਹ ਕਿਹਾ ਕਰਦਾ ਸੀ, ਮੇਰੇ ਨਾਲ ਗੱਲਬਾਤ ਕਰਦਾ ਸੀ ਕਿ ਮੈਂ ਆਪਣੇ ਲੜਕੇ ਨੂੰ ਵੀ ਇੱਥੇ ਭੇਜਾਂਗਾ।
ਜਿਵੇਂ ਤੁਸੀਂ ਗੱਲ ਕੀਤੀ ਵੀ ਜਿਹੜੇ ਬੰਦੇ ਕੁਲਵੰਤ ਸਿੰਘ ਦੀ ਮਾਤਾ ਵੱਲੋਂ ਤਾਂ ਸਟੈਚੂ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਔਰ ਪੂਰਾ ਇਹਨਾਂ ਦਾ ਜਿਹੜਾ ਸਾਥ ਵੀ ਦਿੱਤਾ ਜਾ ਰਿਹਾ ਹੈਗਾ। ਜੇ ਗੱਲ ਕਰੀਏ ਉਹਨਾਂ ਦੇ ਪਾਲਣ ਜਿਹੜਾ ਨੂੰਹ ਉਹਨਾਂ ਦੇ ਨਾਲ ਰਹਿੰਦੇ ਜਾਂ ਅੱਡ ਰਹਿੰਦੇ ਨੇ?
ਨਹੀਂ, ਉਹ ਅਲੱਗ ਰਹਿੰਦੇ ਆ, ਮੋਗੇ ਆ ਤਾਂ। ਪਰ ਉਹਦੇ ਹੁੰਦੇ ਹੀ ਉਹ ਪਹਿਲਾਂ ਹੀ ਉੱਥੇ ਚਲੇ ਗਏ ਸੀ, ਕੋਠੀ ਪਾ ਲਈ ਸੀ। ਪਰ ਉਹ ਲਾਸਟ ਛੁੱਟੀ ਉਹਨਾਂ ਨੇ ਕੱਟੀ ਇੱਥੇ, ਚੰਦ ਕੁ ਦਿਨਾਂ ਬਾਅਦ ਹੀ ਉਹ ਕੁਲਵੰਤ ਸਿੰਘ ਸ਼ਹੀਦ ਹੋ ਗਿਆ। ਪਰ ਕੁਲਵੰਤ ਸਿੰਘ ਦੀ ਜਿਹੜੀ ਸੋਚ ਵਿਚਾਰ ਇਹੀ ਸੀ ਕਿ ਮੈਂ ਚੜਿੱਕ ਤੋਂ ਆਪਦਾ ਨਹੀਂ ਨਾਂ ਕਟਾਉਣਾ ਚਾਹੁੰਦਾ, ਨਹੀਂ ਕਟਾਇਆ।
ਪਰ ਰਹੇ ਤਾਂ ਕਿਤੇ ਵੀ ਉਸਦੀ ਪਤਨੀ, ਬੱਚੇ ਕਿਤੇ ਵੀ ਰਹਿਣ, ਪੜ੍ਹਨ, ਵਧੀਆ ਪੜ੍ਹਨ, ਉਹ ਮਾੜੀ ਗੱਲ ਨਹੀਂ ਅਸੀਂ ਕਹਿੰਦੇ, ਪਰ ਸ਼ਹੀਦ ਕੁਲਵੰਤ ਸਿੰਘ ਬਾਰੇ ਵੀ ਉਹਨੂੰ ਯਾਦ ਪੂਰੀ ਰੱਖਣੀ ਚਾਹੀਦੀ ਹੈ, ਉਹਦੇ ਵਾਸਤੇ ਇੱਜ਼ਤ ਕਰਨੀ ਚਾਹੀਦੀ, ਮਾਣ ਕਰਨਾ ਚਾਹੀਦਾ ਕਿ ਉਸਦੇ ਖਾਤਰ ਮੈਂ ਇਹ ਸਾਰਾ ਕੁਛ ਉਪਲਬਧੀਆਂ ਲਈਆਂ। ਅਤੇ ਸੈਨਾ ਮੈਡਲ ਕੋਈ ਛੋਟਾ ਜਿਹਾ ਛੋਟਾ ਜਿਹਾ ਪ੍ਰਣਾਮ ਨਹੀਂ, ਬਹੁਤ ਵੱਡਾ ਪ੍ਰਣਾਮ ਹੈ। ਮੈਂ army ਦੇ ਬਾਰੇ ਜਾਣਦਾ ਕਿਉਂਕਿ ਮੈਂ ਆਪ ਰਿਟਾਇਰ ਹਾਂ ਸੂਬੇਦਾਰ।
ਜੇ ਗੱਲ ਕਰੀਏ ਆਪਾਂ ਸਟੈਚੂ ਲੱਗੇ ਹੈਗੇ ਆ ਪਿੰਡ ਦੇ ਵਿੱਚ, ਜਿਹੜੀ ਨੌਜਵਾਨਾਂ ਨੂੰ ਕੋਈ ਪ੍ਰੇਰਿਤ ਕੀਤਾ ਜਾ ਰਿਹਾ ਵੀ ਉਹ ਵੀ ਫੌਜ ਦੇ ਵਿੱਚ ਜਾਣ ਤੇ ਆਪਣੇ ਦੇਸ਼ ਦੀ ਜਿਹੜੀ ਰਾਖੀ ਕਰ ਸਕਣ?
ਅੱਜ ਜੇ ਮੈਂ ਤੁਹਾਨੂੰ ਕਹਾਂ, ਕੱਲ੍ਹ ਹੀ ਮੈਨੂੰ ਰਜਵੰਤ ਸਿੰਘ ਸੂਬੇਦਾਰ ਸਾਹਿਬ ਨੇ ਇਹ ਦੱਸਿਆ ਕਿ ਆਪਣੇ ਨੂੰ army ਵੱਲੋਂ ਇਹ ਕਿਹਾ ਗਿਆ ਕਿ ਨਵੇਂ ਲੜਕਿਆਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਅਤੇ ਉਹਨਾਂ ਨੂੰ ਰਜਿਸਟ੍ਰੇਸ਼ਨ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ army ਵਿੱਚ ਜਾਣ ਦਾ ਮੌਕਾ ਮਿਲੇ। ਇਹ ਪ੍ਰੇਰਿਤ ਹੁੰਦਾ, ਬੱਚੇ ਚਾਹੁੰਦੇ ਆ ਕਿ ਅਸੀਂ ਵੀ army ਵਿੱਚ ਜਾਈਏ, ਸਾਨੂੰ ਵੀ ਉੱਚੇ ਉੱਚੇ ਅਹੁਦੇ ਪ੍ਰਾਪਤ ਹੋਣ, ਅਸੀਂ ਦੇਸ਼ ਦੀ ਸੇਵਾ ਕਰ ਸਕੀਏ। ਅੱਜ ਦੇਸ਼ ਦੇ ਉੱਤੇ ਬਹੁਤ ਹੀ ਵੱਡੀ ਇੱਕ ਦੁੱਖ ਘੜੀ ਚੱਲ ਰਹੀ ਹੈ ਜੋ ਕਿ ਨਹੀਂ ਚੱਲਣੀ ਚਾਹੀਦੀ। ਤਾਂ ਅਸੀਂ ਇਹ ਮਾਣ ਨਾਲ ਕਹਿੰਦੇ ਮਹਿਸੂਸ ਕਰਦੇ ਕਿ ਉਹਨਾਂ ਨੇ ਇਹ ਡਿਊਟੀ ਕੀਤੀ ਹੈ ਅਤੇ ਇਹੋ ਜਿਹੀਆਂ ਡਿਊਟੀਆਂ ਹੀ ਕਰਨੀਆਂ ਚਾਹੀਦੀਆਂ।
ਜਿਵੇਂ ਇਹਨਾਂ ਨੇ ਗੱਲ ਕੀਤੀ ਹੈਗੀ ਹੈ, ਨੌਜਵਾਨ ਜਿਹੜੇ ਹੈਗੇ ਆ, ਜਿਵੇਂ ਕੁਲਵੰਤ ਸਿੰਘ ਬੱਤੀ ਸਾਲ ਦੀ ਉਮਰ ਵਿੱਚ ਜਿਹੜੇ ਸ਼ਹੀਦ ਹੋ ਗਏ ਸੀ, ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਸੀਗੇ। ਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਨਸ਼ਿਆਂ ਵਿੱਚ ਪੈਂਦੀ ਜਾ ਰਹੀ ਹੈ ਕਿ ਦੇਸ਼ ਜਿਹੜੇ ਨੌਜਵਾਨ ਜਿਹੜੇ ਆਪਣੇ ਹੈਗੇ ਆ ਦੇਸ਼ ਦੇ ਵਿੱਚ ਜਿਹੜੇ ਬਰਫ ਬਰਫੀਲੀਆਂ ਜਗ੍ਹਾ ਦੇ ਉੱਪਰ ਵੀ ਇਸ ਵੇਲੇ ਦੇਸ਼ ਦੀ ਰਾਖੀ ਕਰ ਰਹੇ ਹੈਗੇ ਆ, ਤੇ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਇਹਦੇ ਵਿੱਚ ਜੀ ਸਭ ਤੋਂ ਵੱਡੀ ਕਮਜ਼ੋਰੀ ਸਰਕਾਰਾਂ ਦੀ ਵੀ ਆ। ਉਹਨਾਂ ਨੇ ਜਿਹੜੇ ਪਲਾਨ ਕੀਤੇ ਅਗਨੀਵੀਰ, ਉਹਦੇ ਕਰਕੇ ਨੌਜਵਾਨ ਥੋੜ੍ਹਾ ਜਿਹਾ army ਦੀ ਭਰਤੀ ਵੱਲੋਂ ਟੁੱਟ ਗਏ ਆ। ਅਤੇ ਦੂਜੀ ਗੱਲ ਕੁਲਵੰਤ ਦੀ ਕਰੀਏ ਤਾਂ ਕੁਲਵੰਤ ਤੇ ਮੈਂ ਇਕੱਠੇ ਪੜ੍ਹੇ ਹਾਂ ਬਚਪਨ ਤੋਂ, ਸਾਡਾ ਬਚਪਨ ਵੀ ਇਕੱਠਿਆਂ ਦਾ ਗਿਆ ਹੈ ਅਤੇ ਅਸੀਂ ਭਰਤੀ ਵੀ ਇਕੱਠੇ ਹੀ ਹੋਏ ਸੀ ਦੋਨੋਂ, ਅੱਗੜ ਪਿਛੜ ਅਸੀਂ ਭਰਤੀ ਹੋ ਗਏ ਸੀ। ਇਹ ਤਾਂ ਬਹੁਤ ਵਧੀਆ ਇਨਸਾਨ ਸੀ ਸ਼ੁਰੂ ਤੋਂ ਹੀ, ਬਹੁਤ ਵਧੀਆ ਨੇਚਰ ਸੀ, ਬਹੁਤ ਵਧੀਆ ਸੁਭਾਅ ਸੀ, ਹਰ ਪੱਖੋਂ ਆਲੇ ਦਰਜੇ ਦਾ ਜਵਾਨ ਸੀ। ਬਾਕੀ ਇਹਨਾਂ ਦੇ ਫਾਦਰ ਸਾਹਿਬ ਪਹਿਲਾਂ ਸ਼ਹੀਦ ਹੋਏ ਸੀਗੇ। ਇਹਨਾਂ ਦਾ ਦੇਸ਼ ਸੇਵਾ ਵਿੱਚ ਇਹਨਾਂ ਦਾ ਵੀ ਇਹੀ ਸੁਪਨਾ ਸੀਗਾ ਕਿ ਮੈਂ ਕਿਤੇ ਨਾ ਕਿਤੇ ਆਪਦਾ ਨਾਂ ਬਣਾਵਾਂ, ਕਿਉਂਕਿ ਅਸੀਂ ਬਚਪਨ ਤੋਂ ਇਕੱਠੇ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ ਹਾਂ। ਜੋ ਉਹਨੇ ਚਾਹਿਆ ਸੀ ਉਹਨੇ ਕਰਤਾ ਜੀ। ਹਾਂਜੀ,
ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਉਹਨਾਂ ਸਮੇਂ 'ਤੇ?
ਨੌਜਵਾਨਾਂ ਨੂੰ ਤਾਂ ਇਹੀ ਸੰਦੇਸ਼ ਆ ਜੀ, ਮਿਹਨਤ ਕਰੋ। ਇਹ ਅਗਨੀਵੀਰ ਦੀ ਸਕੀਮ ਇਹ ਉਹਨਾਂ ਉਹਨਾਂ ਬੱਚਿਆਂ ਲਈ ਆ ਜਿਹੜੇ ਕਮਜ਼ੋਰ ਆ। ਜਿਹੜੇ ਬੱਚੇ ਮਜ਼ਬੂਤ ਆ ਉਹ ਪੱਕੇ ਹੋਣਗੇ ਹੀ ਹੋਣਗੇ ਜੀ। ਇਹਦੇ ਵਿੱਚ ਇਹੀ ਆ ਕਿ ਅਗਨੀਵੀਰ ਤਾਂ ਉਹਨਾਂ ਲਈ ਆ ਜਿਹੜੇ ਬੱਚੇ ਕਮਜ਼ੋਰ ਨੇ। ਜਿਹੜੇ ਬੱਚੇ ਪੱਕੇ ਆ, ਜਿਹੜੇ ਬੱਚੇ ਬੱਚਿਆਂ ਨੇ ਗਰੀਬੀ ਦੇਖੀ ਆ, ਮਜ਼ਬੂਤ ਆ, ਉਹ army ਵਿੱਚ ਪੱਕੇ ਹੋਣਗੇ ਹੀ ਹੋਣਗੇ ਜੀ। ਬੱਚਿਆਂ ਨੂੰ ਇਹੀ ਆ ਕਿ ਮਿਹਨਤ ਕਰਨ, ਗਰਾਊਂਡ ਨਾਲ ਜੁੜੇ ਰਹਿਣ ਅਤੇ ਆਪਦੀ ਮਿਹਨਤ ਕਰਨ, ਕੋਈ ਪ੍ਰੋਬਲਮ ਨਹੀਂ।
ਅੱਛਾ, ਇੱਕ ਮਿੰਟ।
ਜਿਵੇਂ ਇਸ ਲੜਕੇ ਨੇ ਕਿਹਾ, ਲੜਕੇ ਕੋਈ ਬੱਚੇ ਕਮਜ਼ੋਰ ਨਹੀਂ ਹੈ ਕਿ ਉਹ ਅਗਨੀਵੀਰ ਵਿੱਚ ਜਾਣ। ਅਗਨੀਵੀਰ ਕੋਈ ਖਾਸ ਵੱਡੀ ਗੱਲ ਨਹੀਂ ਹੈ, ਉਹ ਤਾਂ ਇੱਕ ਸਾਡੇ ਸਰਕਾਰਾਂ ਦੇ ਇੱਕ ਮੁੱਦੇ ਬਣਾਏ ਆ। ਚਾਰ ਸਾਲ ਲਈ ਕੋਈ ਖਾਸ ਭਰਤੀ ਨਹੀਂ ਹੁੰਦੀ, ਮੁੰਡੇ ਸਾਰੇ ਹੀ ਫਿੱਟ ਹੁੰਦੇ ਆ। ਅੱਜ ਵੀ ਅਸੀਂ ਮੁੰਡਿਆਂ ਨੂੰ ਟ੍ਰੇਨਿੰਗ ਦਿੰਦੇ, ਮੈਂ ਖੁਦ ਟ੍ਰੇਨਿੰਗ ਡਾਇਰੈਕਟਰ ਰਿਹਾ ਔਰ ਅੱਜ ਵੀ ਮੈਂ ਟ੍ਰੇਨਿੰਗ ਦਿੰਦਾ ਲੜਕੀਆਂ ਨੂੰ ਅਤੇ ਲੜਕਿਆਂ ਦੋਨਾਂ ਨੂੰ। ਮੈਂ ਸਾਢੇ ਛੇ ਸੌ ਤੋਂ ਜ਼ਿਆਦਾ ਲੜਕੀ ਹਿੰਦੁਸਤਾਨ ਦੀ ਧਰਤੀ 'ਤੇ ਭਰਤੀ ਕਰਵਾ ਚੁੱਕਾ। ਅੱਜ ਵੀ ਮੈਂ ਦੁਬਾਰਾ ਫੇਰ ਲੜਕਿਆਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰਨੀ, ਜਦ ਕਿ ਮੇਰੀ ਉਮਰ ਵੀ ਪਝੱਤਰਵਾਂ ਸਾਲ ਸ਼ੁਰੂ ਆ। ਮੈਨੂੰ ਹੌਸਲਾ ਹੈ ਕਿ ਮੈਂ ਬੱਚਿਆਂ ਨੂੰ ਟ੍ਰੇਨਿੰਗ ਦੇਵਾਂ, ਨਸ਼ਿਆਂ ਤੋਂ ਬਚਾਵਾਂ, ਦੇਸ਼ ਦੀ ਸੇਵਾ ਕਰਨ ਵਾਸਤੇ ਉਹਨਾਂ ਨੂੰ ਭੇਜਾਂ। ਅਤੇ ਇਹ ਜਿਹੜੀ ਗਵਰਨਮੈਂਟ ਨੇ ਪ੍ਰਥਾ ਚਲਾਈ ਆ ਅਗਨੀਵੀਰੀ ਦੀ, ਇਹ ਖਤਮ ਖਤਮ ਕਰਨੀ ਚਾਹੀਦੀ ਹੈ, ਰੈਗੂਲਰ ਭਰਤੀ ਕਰਨੀ ਚਾਹੀਦੀ। ਅਸੀਂ ਬੱਚੇ ਭੇਜਣ ਵਾਸਤੇ ਤਿਆਰ ਹਾਂ, ਫਿੱਟ ਕਰਕੇ army ਦੇ ਵਿੱਚ ਭਰਤੀ ਕਰਾਂਗੇ। ਇਹ ਸਾਡਾ ਪਹਿਲਾ ਮਿਸ਼ਨ ਹੈ ਔਰ ਇਸ ਮਿਸ਼ਨ ਨੂੰ ਪੂਰਾ ਕਰਾਂਗੇ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਅਗਰ ਸਰਕਾਰਾਂ ਵੀ ਇਹਨਾਂ ਦਾ ਸਾਥ ਦਿੰਦੀਆਂ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਜਵਾਨ ਜਿਹੜੇ ਭਰਤੀ ਹੋਣ ਨੂੰ ਤਿਆਰ ਆ ਔਰ ਪਰਿਵਾਰਕ ਮੈਂਬਰ ਵੀ ਉਹਨਾਂ ਨੂੰ ਜਿਹੜੇ ਆ ਭਰਤੀ ਕਰਾਉਣ ਨੂੰ ਤਿਆਰ ਆ, ਜਾਂ ਜੋ ਦੇਸ਼ ਦੀ ਸੇਵਾ ਕਰ ਸਕਣ। ਬਿਲਕੁਲ, ਤੁਹਾਨੂੰ ਮੈਂ ਦੁਬਾਰਾ ਤਸਵੀਰਾਂ ਦਿਖਾਉਣਾ ਹਨ। ਚੜਿੱਕ ਦੇ ਪਿੰਡ ਵਿੱਚ ਪਹੁੰਚੇ ਆ ਤੇ ਜਿੱਥੇ ਕੁਲਵੰਤ ਸਿੰਘ ਅਤੇ ਉਹਨਾਂ ਦੇ ਪਿਤਾ ਦੇ ਜਿਹੜਾ ਸਟੈਚੂ ਲੱਗੇ ਹੋਏ ਆ ਤੇ ਉਹਨਾਂ ਨੂੰ ਯਾਦ ਜਿਹੜਾ ਇਸ ਵੇਲੇ ਜਿਹੜਾ ਤਾਜ਼ਾ ਕੀਤਾ ਜਾ ਰਿਹਾ ਹੈਗਾ ਅਤੇ ਉਹਨਾਂ ਨੂੰ ਜਿਹੜਾ ਸੈਨਾ ਮੈਡਲ ਦਿੱਤਾ, ਬਹੁਤ ਵੱਡੀ ਗੱਲ ਹੈ। ਜਿਹੜਾ ਸੈਨਾ ਮੈਡਲ ਜਿਹੜਾ ਹੈਗਾ ਇਹ ਕਿਸੇ ਕਿਸੇ ਦੀ ਕਿਸਮਤ ਦੇ ਵਿੱਚੋਂ ਦੇਸ਼ ਦੀ ਸੇਵਾ ਕਰਨਾ ਸਭ ਤੋਂ ਵੱਡਾ ਜਿਹੜਾ ਹੈਗਾ ਮੌਕਾ ਕਿਸੇ ਨੂੰ ਨਹੀਂ ਮਿਲਦਾ। ਅਗਰ ਕੋਈ ਮੌਕਾ ਜਿਹੜਾ ਮਿਲਦਾ ਹੈ ਦੇਸ਼ ਵਾਸਤੇ ਜਿਹੜੀ ਜਾਨ ਕੁਰਬਾਨ ਕਰਨ ਦਾ, ਉਸ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਹੁਣ ਸਰਕਾਰਾਂ ਵੱਲੋਂ ਦੇਖਣਾ ਹੋਵੇਗਾ ਨੌਜਵਾਨਾਂ ਵਾਸਤੇ ਕੀ ਨਵੇਂ ਰਸਤੇ ਖੁੱਲ੍ਹਦੇ ਜੋ ਦੇਸ਼ ਦੀ ਸੇਵਾ ਕਰ ਸਕਣ। Moga ਤੋਂ ਸੰਜੀਵ ਕੁਮਾਰ ਅਰੋੜਾ, on air.